ਨਹੀਂ ਨਹੀਂ, ਰੋਕ ਨਹੀਂ ਸਕਦੇ। ਤੁਹਾਡੇ ਜਿਹੜੇ ਕੰਮ ਹੈ ਨਾ, ਫੋਨ ਨਾ ਚੱਕਣੇ, ਕੰਮ ਨਾ ਕਰਨੇ, ਇਹ ਉਧਰ ਨੂੰ ਇੰਡੀਕੇਟ ਕਰਦੇ।
ਤੁਸੀਂ ਸਰ ਤੁਸੀਂ ਫੋਨ ਤਾਂ ਚੁੱਕੋ ਜੀ।
ਸਰ, ਤੁਸੀਂ ਬਸ ਆਪਣਾ ਕੰਮ ਦੱਸੋ ਕੀ ਹੈ ਜੀ।
ਮੈਂ ਕਹਿੰਦਾ, ਮੈਂ ਕੰਮ ਵਾਲੀ ਤਾਂ ਗੱਲ ਅਲੱਗ ਹੈਗੀ ਹੈ, ਮੈਂ ਛੱਡ ਦੋ, ਕੰਮ ਤਾਂ ਜਿਹੜਾ ਮੈਂ ਕਰਨਾ ਉਹ ਤਾਂ ਕਰੂੰਗਾ ਹੀ ਕਰੂੰਗਾ ਅਸੀਂ।
ਬਸ ਦੇਖੋ ਐਵੇਂ।
ਤੁਸੀਂ ਮੈਨੂੰ ਪਹਿਲਾਂ ਇਸ ਗੱਲ ਦਾ ਸੈਟੀਸਫਾਈ ਕਰੋ ਮੈਨੂੰ ਵੀ ਤੁਹਾਨੂੰ ਮਤਲਬ aam aadmi party ਦੀ ਕੋਈ ਕਦਰ ਹੈ? ਤੁਹਾਨੂੰ ਇੰਨਾ ਕੁ ਪਤਾ ਵੀ ਹਾਲਾਤ ਕੀ ਨੇ ਖਰੜ ਦੇ?
ਬਿਲਕੁਲ ਹੈ ਜੀ। ਸਾਡੇ ਪਰ ਆਮ ਤੁਸੀਂ ਫਿਰ ਪ੍ਰਧਾਨ, ਅਸੀਂ ਸਾਰਿਆਂ ਦੀ ਕਦਰ ਕਰਦੇ ਹਾਂ, ਜਿੰਨੇ ਵੀ ਬੰਦੇ ਨੇ ਸਭ ਦੀ ਕਦਰ ਕਰਦੇ ਹਾਂ।
ਨਾ ਬਈ ਸਾਹਿਬ, ਮੇਰੀ ਤਾਂ ਕਰੀ ਨਹੀਂ ਤੁਸੀਂ।
ਉਹ ਨਹੀਂ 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 ਨਹੀਂ।
ਦੱਸੋ ਕੀ ਕਰਨਾ, ਮੇਰਾ ਫੋਨ ਨਹੀਂ ਚੱਕਦੇ ਯਾਰ।
ਚਲੋ ਹੁਣ ਤੁਸੀਂ ਆਏ ਨਾ, ਦੱਸੋ ਕਿਆ ਹੈ।
ਬਾਈ ਜੀ, ਮੇਰੀ ਇੱਕ ਗੱਲ ਸੁਣੋ, ਮੈਂ ਤੁਹਾਨੂੰ 10 15 ਵਾਰ ਜਿਹੜਾ ਹੈਗਾ, ਮੈਂ ਕੰਮ ਦੀ ਤਾਂ ਬਾਈ ਬਾਅਦ ਚ ਗੱਲ ਕਰੂੰਗਾ।
ਪਹਿਲਾਂ ਚਾਹ ਪਿਲਾ ਯਾਰ ਤੁਸੀਂ ਦੱਸੋ ਕਿਆ ਹੈ ਤੁਹਾਡਾ ਕੰਮ, ਦੱਸੋ।
ਬਾਈ 10 ਮਿੰਟ 'ਚ ਕਰਦਾ ਜੀ,
ਕੰਮ ਤਾਂ ਜਿਹੜਾ ਕਰਨਾ ਸੀ ਕਰਨਾ ਹੀ ਕਰਨਾ।
10 ਮਿੰਟ 'ਚ ਕਰਦਾ ਬਾਈ।
ਤੁਹਾਨੂੰ ਪਤਾ ਇੱਕ ਬਿਲਡਰ ਜਿਹੜਾ ਹੈਗਾ ਵਿਚਾਰਾ ਕਿੰਨੇ ਐਫਰਟਸ ਲਾ ਕੇ, ਕਿੰਨੀਆਂ ਮੁਸ਼ਕਲਾਂ ਨਾਲ ਪੇਮੈਂਟਾਂ ਇਕੱਠੀਆਂ ਕਰਕੇ ਕਰਦੇ ਨੇ।
ਸਰ, ਇਹ
ਖਰੜ ਦੇ ਵਿੱਚ ਬਿਲਡਰਾਂ ਦਾ ਜਲੂਸ ਕੱਢ ਕੇ ਰੱਖਤਾ ਯਾਰ।
ਰੁਕਿਆ ਹੋਇਆ ਕੰਮ, ਪਿਛਲਾ ਰੁਕਿਆ ਹੈ, ਪਹਿਲਾਂ ਕੋਈ ਕੋਰਟ ਦਾ ਆਰਡਰ ਸੀਗਾ, ਉਹਦੇ ਕਰਕੇ ਰੁਕਿਆ ਹੋਇਆ।
ਤੇ ਯਾਰ ਸਾਰਾ ਕੁਝ ਹੀ ਕੋਰਟ ਥੋੜਾ ਨਾ ਹੁੰਦਾ ਯਾਰ।
ਦੇਖੋ ਹੁਣ ਸਾਡੀ ਸਟ੍ਰਾਈਕ ਚੱਲ ਰਹੀ ਹੈ ਇੱਥੇ।
ਜੇ ਕੋਈ ਸਾਡੇ ਵਰਗਾ ਭਰਾ ਕੋਈ aam aadmi party ਦਾ ਕੋਈ ਬੰਦਾ ਕੰਮ ਲੈ ਕੇ ਬਿਲਡਰ ਦਾ ਆਉਂਦਾ, ਉਹਨੂੰ ਰੋਕ ਕੇ ਬਿਲਡਰ ਦੀ ਚੂੜੀ ਟਾਈਟ ਕਰ ਦਿੰਦੇ, ਤੂੰ ਉੱਥੋਂ ਹੀ ਕਰਾ ਲੈ ਦੱਸ।
ਨਹੀਂ ਨਹੀਂ, ਉਹ ਨਹੀਂ ਨਹੀਂ, ਅਸੀਂ ਇਸ ਤਰ੍ਹਾਂ ਦਾ ਕੋਈ ਦੇਖੋ ਮੇਰੀ ਆਈਡੀ ਹੈ ਨਹੀਂ।
ਜਾਂ ਦੂਜੀ ਗੱਲ ਕੀ ਹੈ, ਜਾਂ ਫਿਰ ਆਬਜੈਕਸ਼ਨ,
ਨਹੀਂ ਨਹੀਂ,
ਆਪਾਂ ਖਰੜ
ਜਾਂ ਆਬਜੈਕਸ਼ਨ ਲਾ ਲਓ, ਬੰਦਾ ਆਪੇ ਖੱਪੀ ਜਾਊਗਾ।
ਖਰੜ ਨੂੰ ਚੱਲ ਕੇ ਆਪਾਂ ਡੇਰਾ ਬਸੀ, ਮੋਹਾਲੀ, ਰੋਪੜ ਕਿਤੇ ਜਾਂਦੇ, 1 ਮਿੰਟ 'ਚ ਕੰਮ ਹੋ ਜਾਂਦਾ, ਮੋਰਿੰਡੇ ਜਾਂਦੇ, ਪਰ ਖਰੜ ਸਾਨੂੰ ਬੜੀ ਦਿੱਕਤ ਆਉਂਦੀ ਹੈ।
ਇਸ ਤਰ੍ਹਾਂ ਦਾ ਕੋਈ ਨਹੀਂ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਜੀ, ਤੁਸੀਂ ਕੋਈ ਗੱਲ ਨਹੀਂ, ਤੁਸੀਂ ਦੱਸੋ
ਬਾਈ ਜੀ, ਸਾਨੂੰ ਕੋਈ ਪ੍ਰੋਬਲਮ ਆਉਂਦੀ ਨਹੀਂ ਯਾਰ।
ਹਾਂਜੀ,
ਬਾਈ, ਦੱਸੋ ਕਿਆ ਕੰਮ ਹੈ।
ਖਰੜ ਦੇ ਵਿੱਚ ਸਾਡਾ ਜਲੂਸ ਕਢਾਇਆ ਹੋਇਆ ਨਾ ਅਫਸਰਾਂ ਨੇ ਯਾਰ, 13ਵਾਂ ਈਓ ਲੱਗ ਗਿਆ ਯਾਰ।
ਦੇਖੋ ਕੋਈ ਉਹ ਮੈਂ ਤਾਂ ਜੀ ਹੁਣ ਆਇਆ, 10 ਦਿਨ ਹੋਏ ਨੇ, ਮੈਂ ਤਾਂ ਮੈਨੂੰ ਕਿਹਾ, ਮੈਂ ਤਾਂ 10 ਦਿਨਾਂ ਪਹਿਲਾਂ ਆਇਆ, ਮੈਂ ਕਿਤੇ ਜ਼ਿਆਦਾ ਪਹਿਲਾਂ ਚਲੋ ਪਹਿਲਾਂ ਮੈਂ 2 ਮਹੀਨੇ 2 ਸਾਲ ਲੰਘ ਗਏ।
ਮਤਲਬ ਮੈਂ ਕਿਆ ਕਹਿਣਾ ਯਾਰ, ਕਮਾਲ ਹੀ ਕਰਤੀ ਯਾਰ। ਪਹਿਲਾਂ ਵੀ ਤਾਂ ਲਾ ਕੇ ਗਏ ਉਰੇ 3 ਮਹੀਨੇ। ਪਿਛਲੀ ਵਾਰ ਵੀ ਤੁਹਾਨੂੰ ਯਾਦ ਹੋਵੇ, ਮੇਰੇ ਨਾਲ ਵੀ ਥੋੜਾ ਪੰਗਾ ਪਿਆ ਸੀ।
ਨਹੀਂ ਨਹੀਂ ਨਹੀਂ,
ਮੈਂ ਤੁਹਾਨੂੰ ਫਾਈਲਾਂ ਦਿੱਤੀਆਂ ਤੇ ਕਰ ਰਹੇ, ਤੁਸੀਂ ਉਲਟਾ ਸਾਰੇ ਦੇ ਆਬਜੈਕਸ਼ਨ ਲਾਤੇ, ਔਰ ਬਾਅਦ 'ਚ ਉਹੀ ਬੰਦਾ ਪੈਸੇ ਦੇ ਕੇ ਕੰਮ ਕਰਾ ਗਿਆ। ਹੁਣ ਉਹ ਬੰਦਾ ਮੇਰੇ ਨਾਲ ਜੁੜ ਜੂ ਕਦੇ ਜ਼ਿੰਦਗੀ 'ਚ?
ਦੇਖੋ
ਕਦੇ ਵੀ ਨਹੀਂ ਜੁੜੂ। ਅਗਲਾ ਕਹੂਗਾ ਜੇ ਪੈਸੇ ਦੇ ਕੇ ਕਰਾਉਣਾ ਫਿਰ ਤੇਰੀ ਕੀ ਲੋੜ ਆ ਵੀ ਮੈਨੂੰ?
ਮੇਰੇ ਨਾਲ
ਤੇਰੀ ਕੀ ਲੋੜ ਹੈ ਵਿੱਚ ਵਿਚੋਲੇ ਦੀ ਲੋੜ
ਸਰ, ਮੇਰੇ ਨਾਲ ਇਸ ਤਰ੍ਹਾਂ ਦਾ ਕੋਈ ਨਹੀਂ ਹੋਏਗਾ, ਜੇ ਕੋਈ ਹੋਏਗਾ
ਸਾਡੀ ਪਾਰਟੀ ਨਾਲ ਸੀਐਮ ਸਾਹਿਬ ਸਾਡੇ ਬਿਮਾਰ ਹੋਣ ਦੇ ਬਾਵਜੂਦ ਵੀ ਹਸਪਤਾਲ ਤੋਂ ਉਹਨਾਂ ਨੇ ਪੂਰੀ ਸਰਕਾਰ ਚਲਾਈ।
ਜੀ। ਚਲੋ ਉਹ ਤਾਂ ਹੈ ਹੀ, ਠੀਕ ਹੈ, ਜ਼ਿੰਮੇਵਾਰੀ ਹੈ, ਬਿਲਕੁਲ ਉਹ ਤਾਂ ਹੈ ਹੀ ਹੈ।
ਤੁਸੀਂ ਡੈਡੀਕੇਸ਼ਨ ਦੇਖੋ, ਹੜ੍ਹ ਆਏ ਆ, ਸਾਕਸ਼ੀ ਮੈਡਮ ਜਿਹੜੇ ਹੈਗੇ ਨੇ, ਤੁਸੀਂ ਦੇਖੋ ਕਿੰਨਾ ਕੰਮ ਕਰਿਆ ਉਹਨਾਂ ਨੇ ਵਿਚਾਰੇ ਨੇ ਗਰਾਊਂਡ ਤੇ ਉਤਰ ਕੇ।
ਡੀਸੀ ਬਿਲਕੁਲ।
ਹਿਮਾਂਸ਼ੂ ਜੈਨ ਜੀ ਨੇ ਕਿੰਨਾ ਕੰਮ ਕਰਿਆ, ਕਿੰਨੇ ਹੀ ਵਧੀਆ ਵਧੀਆ ਅਫਸਰ ਨੇ ਯਾਰ।
ਨਹੀਂ ਠੀਕ ਹੈ ਜੀ, ਹੜ੍ਹਾਂ ਦੇ ਵਿੱਚ ਤਾਂ ਸਾਡੀ ਦੇਖੋ ਅਸੀਂ ਨਹੀਂ ਕਰਿਆ, 10 ਦਿਨ ਲਾਏ, ਦੇਖੋ 10 ਦਿਨ ਕਿੰਨਾ ਮਸਲਾ ਸੀ ਉਹਨੇ।
ਉਹ ਤਾਂ ਕਦੇ ਨਹੀਂ ਕਹਿੰਦੇ ਹੈ। ਈਓ ਸਾਹਿਬ, ਮੇਰੀ ਗੱਲ ਸੁਣ ਲਓ ਇੱਕ, ਮੈਂ ਤੁਹਾਨੂੰ ਇਹ ਆਖਰੀ ਵਾਰ ਸਮਝਾ ਰਿਹਾ, ਮੇਰਾ ਫੋਨ ਜੇ ਅੱਜ ਤੋਂ ਬਾਅਦ ਮਿਸ ਹੋ ਗਿਆ ਤਾਂ ਤੁਸੀਂ ਜ਼ਿੰਮੇਵਾਰ। ਕੰਮ ਕੁੰਮ ਦੀ ਤਾਂ ਖਾਧੀ ਖੜੀ, ਕੰਮ ਕੁੰਮ ਤਾਂ ਮੈਂ ਬਾਅਦ 'ਚ ਦੇਖ ਲੂੰਗਾ ਆਪਣੇ ਕੰਮ ਜੋ ਕਰਾਉਣਾ ਮੈਂ ਕਰਾ ਲੂੰਗਾ, ਕੋਈ ਗੱਲ ਨਹੀਂ।
ਨਹੀਂ ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਜੀ, ਕੋਈ ਗੱਲ ਨਹੀਂ। ਦੇਖੋ ਕਈ ਵਾਰ ਇਹ ਹੁੰਦੀ ਹੈ ਵੀ ਮੀਟਿੰਗ ਥੋੜੇ ਨੇ ਜਾਂ ਕੁਛ ਹੋਰ ਹੁੰਦਾ ਹੈ ਜਾਂ
ਤੁਸੀਂ ਯਾਰ ਮਜ਼ਾਕ ਸਮਝ ਲਿਆ ਯਾਰ, ਤੁਸੀਂ ਜ਼ਿਲ੍ਹਾ ਪ੍ਰਧਾਨ ਨੂੰ ਯਾਰ ਜਲੀਲ ਕਰਨ ਲੱਗੇ ਹੋ ਯਾਰ, ਖੇਡ ਬਣਾ ਲਈ ਤੁਸੀਂ।
ਉਹ ਯਾਰ ਦੇਖੋ ਤੁਸੀਂ ਐਵੇਂ ਨਹੀਂ ਨਾ ਦੇਖੋ ਲੜਨ ਵਾਲੀ ਤਾਂ ਕੋਈ ਗੱਲ ਨਹੀਂ।
ਨਹੀਂ ਲੜ ਬਾਈ, ਹੁਣ ਕੀ ਕਰੀਏ, ਕੀ ਕਰੀਏ, ਧਰਨਾ ਲਾ ਦਈਏ ਬਾਹਰ?
ਦੇਖੋ ਜੀ, ਉਹ ਦੇਖੋ ਇਸ ਤਰ੍ਹਾਂ ਦੇ ਦੇਖੋ ਆਪਾਂ ਦੇਖੋ ਤੁਸੀਂ ਦੇਖੋ ਆਪਾਂ ਬੈਠ ਕੇ ਦੱਸੋ ਤੁਸੀਂ ਕਿਆ ਹੈ ਪ੍ਰੋਬਲਮ।
ਹੱਦ ਕਰਦੇ ਯਾਰ ਤੁਸੀਂ। ਤੁਹਾਨੂੰ ਮੈਂ 10 ਫੋਨ ਕਰ ਲਏ ਸਾਰੇ ਯਾਰ, ਕੋਈ ਤੁਸੀਂ ਮਜ਼ਾਕ ਹੀ ਸਮਝ ਰਹੇ ਯਾਰ ਗੱਲ ਦਾ।
ਕੋਈ ਨੰਬਰ ਫੀਡ ਕਰ ਦਿਓ ਤੁਹਾਡਾ ਮੈਂ
ਬੜਾ ਉੱਥੇ ਕਰਮਜਾਨ ਨੂੰ ਬੁਲਾ, ਕਿਹੜਾ ਹੈਗਾ ਤੁਹਾਡਾ ਡਿਪਾਰਟਮੈਂਟ
ਜਾਂ ਤਾਂ ਕੀ ਹੋਗਾ।
ਚਲੋ ਮੇਰੀ ਗੱਲ ਸੁਣੋ ਗੁਰਪ੍ਰੀਤ ਜੀ, ਅੱਗੇ ਨੂੰ ਹੁਣ ਤੁਸੀਂ ਨੰਬਰ ਫੀਡ ਕਰਾਓ,
ਇਹ ਐਸੀ ਦੀ ਤੈਸੀ ਉਹਦੀ ਦੀ।
ਹਾਂ
ਫਿਰ ਆਪਾਂ
ਓ ਯਾਰ ਨੰਬਰ ਬਾਈ ਜੀ, ਜੇ ਨੰਬਰ ਫੀਡ ਨਹੀਂ ਫਿਰ ਫੋਨ ਹੀ ਚੱਕੂਗੇ ਯਾਰ।
ਕੋਈ ਗੱਲ ਨਹੀਂ ਜੀ।
ਨਹੀਂ, ਹੁਣ ਚਲੋ ਅੱਗੇ ਨੂੰ ਆਪਾਂ ਨੂੰ ਪਤਾ ਲੱਗੂਗਾ ਨਾ।
ਯਾਰ ਕੋਈ ਹੋਰ ਬੰਦਾ।
ਕਿਹੜਾ ਕਿਹੜਾ ਮਤਲਬ ਜੇ ਕੰਮ ਕਰਾਉਣਾ ਪਹਿਲਾਂ ਸਪੈਸ਼ਲ ਆ ਕੇ ਨੰਬਰ ਫੀਡ ਕਰਾਓ ਇਹਨਾਂ ਕੋਲ ਹੈ।
ਹੁਣ ਤੁਸੀਂ ਕਰੋ, ਹਾਂ ਕਰੋ, ਕੋਈ ਨਹੀਂ, ਹੁਣ ਅੱਗੇ ਨੂੰ ਦੇਖਦੇ ਹਾਂ, ਕੋਈ ਗੱਲ ਨਹੀਂ, ਜਿਹੜੀ ਹੈਗੀ।
ਖੇਡ ਬਣਾਈ ਸਾਲੀ ਇਹਨਾਂ ਨੇ, ਗੰਦ ਪਾਤਾ ਖਰੜ ਚ ਸਾਰੇ ਤੁਸੀਂ ਉਹਨੇ ਮਿਲ ਕੇ, ਸਾਰੀ ਕਮੇਟੀ ਨੇ।
ਮੈਂ ਤਾਂ ਜੀ 10 ਦਿਨ ਹੋਏ ਮੈਨੂੰ, ਮੈਂ ਕਿੰਨੇ ਦਿਨ ਹੋਏ ਨੇ ਆਏ ਨੂੰ?
ਤੁਹਾਡੇ ਤੇ ਤੁਹਾਨੂੰ ਸ਼ੈ ਕਿਹਦੀ ਹੈ ਮੈਨੂੰ ਇਹ ਦੱਸੋ, ਜਿਹਦੀ ਸ਼ੈ ਹੈਗੀ ਉਹਨੂੰ ਵੀ ਬੁਲਾਓ ਇੱਥੇ, ਜਲੂਸ ਕੱਢ ਨੂੰ ਉਹਦਾ ਰੱਖ ਕੇ, ਚਾਹੇ ਝਾੜੂ ਦਾ ਜਿਹੜਾ ਮਰਜ਼ੀ ਬੰਦਾ ਹੋਵੇ ਤੁਹਾਡੇ ਕੋਲ।
ਗੁਰਪ੍ਰੀਤ ਜੀ, ਮੈਂ ਦੱਸੋ ਕਿੰਨੇ ਦਿਨ ਹੋਏ ਨੇ ਆਏ ਨੂੰ? ਮੈਨੂੰ ਤਾਂ 10 ਦਿਨ ਹੋਏ, 10 ਦਿਨ ਤੁਸੀਂ ਕਿੰਨੇ ਇੱਧਰ ਹੜ੍ਹਾਂ ਦੇ ਵਿੱਚ ਉਲਝੇ ਹੋਏ 10 ਦਿਨਾਂ ਦੇ ਤਾਂ ਦੇਖੋ ਤੁਸੀਂ ਜਾਂ ਦੇਖੋ ਕਿੰਨਾ ਪਾਣੀ ਪਾਣੀ ਸੀ, ਕਿੰਨਾ ਕੁਛ ਸੀ, 2 3।
ਤੁਸੀਂ ਚਾਹੇ 10 ਦਿਨ ਹੋਏ, ਚਾਹੇ 5 ਦਿਨ ਹੋਏ ਯਾਰ, ਕਿਹੜੇ ਹੜ੍ਹ ਆ ਗਏ ਖਰੜ ਦੇ ਵਿੱਚ? ਫਿਰ ਕੀ ਕਰ ਲਿਆ ਤੁਸੀਂ? ਤੁਹਾਡੇ ਤੁਹਾਡੇ ਬੀਜੇ ਹੋਏ ਕੰਡੇ ਅਫਸਰਾਂ ਦੇ ਉਰੇ ਖਰੜ 'ਚ।
ਚਲੋ ਜੀ, ਮੈਂ ਤਾਂ 10 ਦਿਨ ਹੋਏ ਨੇ, ਮੈਨੂੰ ਤਾਂ ਨਹੀਂ ਪਤਾ ਕਿ ਪੁਰਾਣੇ ਹੈਗੇ ਨੇ ਜੋ ਹੈ।
ਜਲੂਸ ਕੱਢਤਾ ਤੁਸੀਂ।
ਹੁਣ ਨਵਾਂ ਨਵਾਂ
ਹੱਦ ਕਰਦੇ ਯਾਰ ਤੁਸੀਂ, ਮਤਲਬ ਸਾਡੀ ਸਰਕਾਰ ਤੁਸੀਂ ਸਾਨੂੰ ਹੀ ਸਮਝਦੇ ਕੁਛ ਨਹੀਂ ਯਾਰ।
ਚਲੋ ਆਪਾਂ ਦੇਖੋ ਕਾਹਨੂੰ ਲੜਨਾ ਹੈਗਾ ਤੂੰ ਦੱਸੋ ਸੀ ਪਹਿਲਾਂ ਦੇਖੋ ਥੋੜਾ ਜਿਹਾ ਆਪਾਂ ਦੇਖੋ ਸ਼ਾਂਤੀ ਨਾਲ ਉਹ ਕਰੋ ਨਾ, ਕੋਈ ਗੱਲ ਨਹੀਂ ਜੀ।
ਨਹੀਂ ਭਾਈ ਜੀ, ਗੱਲ ਲੜਨੇ ਦੀ ਨਹੀਂ ਹੈ, ਤੁਸੀਂ ਮਾੜੀ ਮੋਟੀ
ਫਿਰ ਕਿਉਂ ਤੈਨੂੰ ਕਹਿਤਾ ਤੁਸੀਂ ਫਿਰ ਦੱਸੋ ਇਹਦੇ ਵਿੱਚ ਗੱਲ ਹੈ, ਤੁਸੀਂ ਕਰਵਾ ਦਿਓ ਯਾਰ, ਐਵੇਂ ਨਹੀਂ ਕਰੇ, ਥੋੜਾ ਉਹ ਹੁੰਦਾ ਫਿਰ ਕੀ ਹੁੰਦਾ, ਕੂਲ ਮਾਈਂਡ ਰੱਖੋ ਥੋੜਾ ਇੰਨੀ ਜਦੋਂ ਵੱਡੇ।
ਹੱਦ ਹੋ ਗਈ ਯਾਰ, ਕਮਾਲ ਕਰਦੇ ਈ.ਓ ਸਾਹਿਬ ਯਾਰ,
ਕਰਾਓ ਨੰਬਰ ਨੋਟ ਕਰਾਓ, ਨੰਬਰ ਨੋਟ
ਹਾਂ,
ਕੋਈ ਮਾੜਾ ਮੋਟਾ ਦੇਖ ਲਓ ਯਾਰ, ਕੋਈ ਨਾਲ
ਕਰਾਓ।
ਉਹ
ਚਾਰ ਬੰਦੇ ਸਾਡੇ ਨਾਲ ਜੁੜ ਜਾਣ ਮਾੜੇ ਮੋਟੇ।
ਤੁਸੀਂ ਦੱਸੋ ਕੰਮ ਦਾ ਦੱਸੋ ਫਿਰ ਥੋੜਾ, ਜੇ ਕੰਮ ਨਾ ਹੋਏਗਾ ਫਿਰ ਦੱਸੋ।
ਕੰਮ ਤੁਹਾਨੂੰ ਦੱਸਿਆ ਹੋਇਆ ਬਾਈ ਜੀ, ਕੰਮ ਤੁਹਾਨੂੰ ਦੱਸਿਆ ਹੋਇਆ।
ਦੱਸੋ ਕਿਹਦੇ ਕੋਲ ਆ, ਦੱਸੋ ਕਿਆ ਹੈ ਕੰਮ, ਲਿਆਓ ਬੁਲਾਓ।
ਰਮਜ਼ਾਨ ਕੋਲ ਹੈ ਤੁਹਾਡੇ ਕੋਲ। ਰਾਤ ਮੈਨੂੰ ਕਹਿੰਦਾ ਮੈਂ ਕਰੂੰਗਾ, ਸਵੇਰ ਦਾ ਉਹ ਨਹੀਂ ਫੋਨ ਚੱਕਦਾ ਯਾਰ। ਇੱਕ ਜੇਈ ਨਹੀਂ ਫੋਨ ਚੱਕਦਾ ਯਾਰ ਜ਼ਿਲ੍ਹਾ ਪ੍ਰਧਾਨ ਦਾ ਯਾਰ।
ਫਿਰ ਤਾਂ ਚਲੋ ਕੋਈ ਗੱਲ ਨਹੀਂ, ਹੁਣ ਤਾਂ ਉਹ ਨਾ ਕਰੋ। ਚਲੋ ਯਾਰ ਚਾਹ ਪਿਲਾ ਪਹਿਲਾਂ ਤੂੰ, ਕੋਈ ਗੱਲ ਨਹੀਂ।
ਜੇ ਤੁਹਾਨੂੰ ਈ.ਓ ਸਾਹਿਬ ਦਿਮਾਗ 'ਚ ਗਲਤ ਮੈਨੂੰ ਸਭ ਭੇਜੇ ਹੋਏ ਜੀ, ਮੈਂ ਨਹੀਂ ਦੁਬਾਰਾ ਦੁਬਾਰਾ ਭੇਜਣੇ,
ਦੱਸੋ ਤੁਸੀਂ ਪਹਿਲਾਂ ਨੰਬਰ ਦੱਸੋ ਤੁਹਾਡਾ ਵਾਲਾ ਕਰਨਾ ਪਹਿਲਾਂ। ਨਹੀਂ ਦੱਸੋ ਸਹੀ ਮੈਨੂੰ, ਹੁਣ ਫੀਡ ਤਾਂ ਕਰ ਦੂੰਗਾ ਮੈਂ, ਭੇਜ ਦੇਣਾ ਤੁਹਾਡਾ ਕੰਮ ਕਰਾ ਦੇਣਾ ਤੁਹਾਡਾ।
ਉਹ ਵੀ ਭੇਜੇ ਹੋਏ ਆ।
ਹੋਰ ਦੱਸੋ ਤੁਸੀਂ ਕੀ ਹੈ, ਨਹੀਂ ਤੁਸੀਂ ਆਪਾਂ ਦੇ ਕੰਮ ਚਾਹੀਦਾ।
ਮੈਂ ਤੁਹਾਨੂੰ ਗੱਲ ਦੱਸ, ਕੰਮ ਤਾਂ ਬਈ ਹੋ ਹੀ ਜਾਊਗਾ, ਸਾਨੂੰ ਕੰਮ ਦੀ ਨਹੀਂ ਕੋਈ ਦਿੱਕਤ, ਕੰਮ ਤਾਂ ਮੈਂ ਕਰਾ ਲੂੰ, ਕੰਮ ਤਾਂ ਮੈਂ ਕਰਾ ਲੂੰ।
ਚਲੋ ਤੁਸੀਂ ਦੱਸੋ ਸੀ ਫਿਰ। ਚਲੋ ਗੁੱਸਾ ਨਾ ਕਰੋ ਕੋਈ, ਚਲੋ ਗੁੱਸਾ ਨਹੀਂ ਕਰੀਦਾ ਹੁੰਦਾ, ਚਲੋ ਗੁੱਸਾ ਨਹੀਂ ਕਰੀਦਾ ਹੁੰਦਾ, ਬਸ ਠੀਕ ਹੈ, ਜੋ ਹੋ ਗਿਆ ਹੁਣ ਤੁਹਾਨੂੰ ਦੱਸਿਆ ਵੀ ਨਹੀਂ ਹੁੰਦਾ, ਹੁਣ ਨਹੀਂ ਹੁੰਦਾ ਕੋਈ ਵੀ।
ਕਮਾਲ ਕਰਦੇ ਆ ਯਾਰ ਸਾਲੇ।
ਦੇਖੋ ਕਈ ਵਾਰ ਹੁੰਦੀ ਹੈ ਪ੍ਰੋਬਲਮ।
ਲਿਓ, ਕਰਾਓ ਨੋਟ ਕਰਾਓ ਨੰਬਰ ਨੋਟ ਕਰਾਓ।
ਹਾਂ ਦੱਸੋ ਕੀ ਹੈ, ਆਪਾਂ ਐਵੇਂ ਲੜੀ ਨੂੰ ਕੀ ਫਾਇਦਾ ਜੀ।
ਬੋਲੋ ਨੰਬਰ ਕੋਈ ਨੀ, ਕਰਾਓ ਨੋਟ ਕਰਾਓ।
9653322000 ਆਇਆ ਵਾ ਤੁਹਾਡੇ ਕੋਲ ਨੰਬਰ?
96533 22000 ਜੀ। ਗੁਰਪ੍ਰੀਤ ਬੈਂਸ ਜੀ, ਜ਼ਿਲ੍ਹਾ ਪ੍ਰਧਾਨ ਰੋਡਵੇਜ਼ ਪੰਜਾਬ।
ਬਾਈ ਇੱਕ ਗੱਲ ਤੁਹਾਨੂੰ ਮੈਂ ਗੱਲ ਦੱਸ ਦਿੰਦਾ ਈ.ਓ ਸਾਹਿਬ, ਜੇ ਤੁਹਾਨੂੰ ਲੱਗਦਾ ਨਾ ਵੀ ਤੁਹਾਡੇ ਪਿੱਛੇ ਕੋਈ ਤਾਕਤ, ਚਾਹੇ aam aadmi party ਜਿਹੜੀ ਮਰਜ਼ੀ ਹੈ, ਇੱਕ ਇੱਥੇ ਉਹ ਹੁੰਦਾ ਸੀ ਇੰਸਪੈਕਟਰ ਟ੍ਰੈਫਿਕ ਇੰਚਾਰਜ, ਮਾੜਾ ਜਿਹਾ ਪੁੱਛ ਲਿਓ ਉਹਨੂੰ, ਨਾਲੇ ਕਿਹਦਾ ਰਿਸ਼ਤੇਦਾਰ ਸੀ ਉਹ ਵੀ ਪੁੱਛ ਲਿਓ, ਠੀਕ ਹੈ।
ਉਹ ਚਲੋ ਆਪਾਂ ਦੇਖੋ, ਉਹ ਗੁਰਪ੍ਰੀਤ ਜੀ, ਉਹ ਗੁਰਪ੍ਰੀਤ ਜੀ ਲੜੀ ਨਹੀਂ ਦੇਖੋ। ਉਹ ਚਲੋ ਆਪਾਂ ਦੇਖੋ, ਆਪਾਂ ਕੋਈ ਆਪਾਂ ਲੜਾਈ ਕਰਨੀ ਹੋਵੇ ਦੱਸੋ ਪਹਿਲਾਂ ਤੁਸੀਂ ਦੱਸੋ ਸੀ, ਬਸ ਤੁਹਾਡਾ ਕੰਮ ਜੇ ਨਾ ਹੋਊਗਾ ਤਾਂ ਦੱਸਿਓ ਤੁਸੀਂ, ਐਵੇਂ ਆਪਾਂ ਨੂੰ ਕਿਉਂ ਉਹ ਕਰਨੀ ਹੈ ਬਹਿਸ ਕੋਈ।
ਹਾਲ ਹੈ ਯਾਰ, ਮਤਲਬ ਛੋਟੇ ਛੋਟੇ ਜਿਹਨੂੰ ਕੰਮ ਯਾਰ ਵਿਚਾਰੇ ਬੰਦੇ ਕਲਪਦੇ ਫਿਰਦੇ ਆ ਯਾਰ, ਦੱਸ ਕੀ ਕਰੀਏ ਯਾਰ ਸਾਲੇ।
ਤੁਸੀਂ ਇੱਕ ਬੇਨਤੀ, ਇੱਕ ਮਿੰਟ ਗੁਰਪ੍ਰੀਤ, ਸਾਡੀ ਬੇਨਤੀ ਸਮਝੋ ਜੀ ਵੀ ਜੇ ਹੁਣ ਅਸੀਂ ਕੰਮ ਖੁਦ ਆ ਕੇ ਕਰਾਉਣਾ ਤਾਂ ਅਸੀਂ ਡਿਸਟ੍ਰਿਕਟ ਕਿੱਦਾਂ ਚਲਾ ਲਾਂਗੇ ਜੀ?
ਨਹੀਂ ਨਹੀਂ ਕੋਈ ਗੱਲ ਨਹੀਂ, ਉਹ ਕੋਈ ਗੱਲ ਨਹੀਂ ਜੀ, ਤੁਸੀਂ ਫੋਨ ਕਰ ਦਿਓ ਨਾ, ਹੁਣ ਫੀਡ ਹੋ ਗਿਆ ਨੰਬਰ, ਕੋਈ ਗੱਲ ਨਹੀਂ, ਤੁਸੀਂ ਦੱਸ ਦਿਓ, ਕੋਈ ਪ੍ਰੋਬਲਮ ਨਹੀਂ।
ਠੀਕ ਹੈ।
ਕਮਾਲ ਹੈ ਯਾਰ, ਮਤਲਬ ਮੈਂ ਹੈਰਾਨ ਹੈ ਯਾਰ, ਮਤਲਬ
ਕੋਈ ਨਹੀਂ, ਕੋਈ ਨਹੀਂ।
ਠੀਕ ਹੈ ਮੰਨਦੇ ਅਸੀਂ ਤੁਸੀਂ ਬਿਜ਼ੀ ਹੈ, ਪਰ ਐਂ ਥੋੜਾ ਹੁੰਦਾ ਵੀ ਦੋ ਦੋ ਤਿੰਨ ਬੰਦੇ ਨੂੰ ਉਹੀ ਨਾ ਲੱਗੇ ਯਾਰ।
ਉਹ ਜਨਾਬ, ਜਨਾਬ ਕੋਈ ਨਹੀਂ, ਹੁਣ ਤੁਸੀਂ ਬਸ ਕਹਿ ਤਾ ਨਾ, ਹੁਣ ਤੁਸੀਂ ਆਪਾਂ ਦੇਖੋ ਆਪਾਂ ਵਧੀਆ ਚੱਲਾਂਗੇ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਇਹੋ ਜਿਹੀ ਕੋਈ ਮਸਲਾ ਨਹੀਂ।
ਪਰ ਚਲੋ ਮੈਂ ਤੁਹਾਨੂੰ ਇੱਕ ਬਸ ਕਲੀਅਰ ਫਾਈਨਲ ਗੱਲ ਕਰਦਾ, ਤੁਸੀਂ ਕਰੋ ਬਾਈ ਜੀ, ਅਸੀਂ ਨਹੀਂ ਕਹਿੰਦੇ ਅਸੀਂ ਕੋਈ ਗਲਤ ਨਹੀਂ ਤੁਹਾਡੇ ਵਿਰੁੱਧ ਹੈ, ਪਰ ਸਾਡਾ ਕੰਮ ਜਿਹੜਾ ਹੈਗਾ ਔਨ the spot ਹੋਣਾ ਚਾਹੀਦਾ ਬਸ, that's all.
ਹਾਂ ਕੋਈ ਨਹੀਂ, ਨਹੀਂ ਚਲੋ ਕੋਈ ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਜੀ, ਕੋਈ ਠੀਕ ਹੈ ਜੀ।
ਗਲਤ ਕੰਮ ਅਸੀਂ ਕਹਿੰਦੇ ਨਹੀਂ ਜੀ ਕੋਈ।
ਠੀਕ ਹੈ ਬਾਈ ਜੀ? ਹਾਂ, ਮਹੀਨੇ 'ਚ ਸਾਲਾ ਇੱਕ ਅੱਧਾ ਕੋਈ ਕੰਮ ਹੁੰਦਾ ਸਾਨੂੰ ਦੱਸੋ, ਉਹ ਵੀ ਉਹ ਬੰਦੇ ਦਾ ਮੇਰਾ ਜਿੱਦਣ ਮੇਰਾ ਗੁਰਪ੍ਰੀਤ ਦਾ ਕੋਈ ਕੰਮ ਆ ਗਿਆ ਨਾ, ਨਾ ਕਰਿਓ, ਸ਼ਰੇਆਮ ਮਨੀਆਂ ਕਰਦੇ ਵੀ ਤੇਰਾ ਕੰਮ ਨਹੀਂ ਕਰਨਾ, ਮੈਂ
ਨਹੀਂ ਨਹੀਂ ਕੋਈ ਗੱਲ ਨਹੀਂ, ਜਿੰਨੇ ਜਿੰਨੇ ਮਰਜ਼ੀ ਕਰਾਓ ਜੀ,
ਨਾਲੇ ਜਿਹੜਾ ਮੈਰਿਟ ਦੇ ਆਧਾਰ ਤੇ ਜੈਨੂਅਨ ਹੈ ਉਹ ਕਰੋ ਜੀ, ਅਸੀਂ ਤਾਂ ਗਲਤ ਕੰਮ ਲੈ ਕੇ ਨਹੀਂ ਆਉਂਦੇ ਜੀ।
ਆਉਂਗਾ ਹੀ ਨਹੀਂ ਯਾਰ। ਸਾਡੇ ਯਾਰ ਵਿਚਾਰੇ ਜਿਹੜੇ ਸਾਡੇ ਨਾਲ ਬੰਦੇ ਜੁੜੇ ਹੋਏ, ਮੈਂ ਤਾਂ ਬਾਈ ਕਰਾ ਦਿਓ ਯਾਰ, ਬਾਈ ਕਰਾ, ਦੱਸ ਕੀ ਕਰੀਏ ਯਾਰ, ਹਾੜੇ ਕੱਢਦੇ ਯਾਰ।
ਕੋਈ ਮਸਲਾ
ਘੱਟੋ ਘੱਟ 50 ਬੰਦੇ ਮੇਰੇ ਖਰੜ ਦੇ ਟੁੱਟ ਗਏ ਇਸੇ ਕਰਕੇ ਵੀ ਸਾਨੂੰ ਪੁੱਛਦਾ ਤਾਂ ਕੋਈ ਹੈ ਨਹੀਂ।
ਤੁਹਾਡਾ ਇਹ ਹੈ ਨਾ ਜੀ,
22,000 ਦਾ
ਹਾਂ।
ਇਹ ਹੈ ਨਾ ਕੰਮ, ਇਹ ਹੈ ਰਮਜ਼ਾਨ ਕੋਲ।
ਉਹਨੂੰ ਮਾੜਾ ਜਿਹਾ ਫੋਨ ਕਰ ਲਓ ਵੀ ਉਹਨੂੰ ਭੇਜਿਆ ਹੋਇਆ ਸਾਰੀ ਡਿਟੇਲ ਵਾਲੀ।
ਚਲੋ ਕੋਈ ਗੱਲ ਨੀ।
ਮਾਲ ਹੈ ਯਾਰ। ਇਹ ਸਭ ਮੈਂ ਤੁਹਾਨੂੰ ਗੱਲ ਦੱਸ ਦੇਣਾ ਜੇ ਮੈਂ ਨਹੀਂ, ਚਲੋ ਕੋਈ ਗੱਲ ਨਹੀਂ, ਮੈਂ ਤਾਂ ਵੈਸੇ ਤੁਹਾਨੂੰ ਗੱਲ ਦੱਸ ਰਿਹਾ ਵੀ ਇਹ ਲੀਡਰ ਲੂਡਰ ਜਿਹੜੇ ਹੁੰਦੇ ਨਾ ਸ਼ਹਿਜੂ ਵਾਲੇ, ਕੋਈ ਨਹੀਂ ਖੜਦਾ।
ਉਹ ਹੁਣ ਨਹੀਂ ਬਸ, ਹੁਣ ਪੁਰਾਣੀਆਂ ਛੱਡੋ ਪਰੇ ਬਸ, ਹੁਣ ਜਾਂ ਤੁਹਾਡੇ ਨਾਲ ਕੋਈ ਹੋਏਗਾ ਫੇਰ ਆ ਮਸਲਾ, ਛੱਡੋ ਪਰੇ ਹੁਣ। ਉਹ ਕੋਈ ਨਹੀਂ ਸਾਨੂੰ ਜੀ,
ਟ੍ਰੈਫਿਕ ਇੰਚਾਰਜ ਨੂੰ ਪੁੱਛ ਲਿਓ, ਕੋਈ ਖੜਿਆ ਸੀ ਨਾਲ?
ਵੀਰੇ ਮੈਂ ਲੈਂਦਾ ਨਹੀਂ ਜੀ, ਬਸ ਸੌਰੀ, ਮੈਂ ਲੈਂਦਾ ਨਹੀਂ।
ਚਲੋ ਕੋਈ ਗੱਲ ਨਹੀਂ ਜੀ, ਆਪਾਂ ਕਾਹਨੂੰ ਕੁਛ ਨਹੀਂ ਐਡਾ ਕੋਈ ਇਸ਼ੂ ਬਣਾਉਣਾ, ਕੋਈ ਗੱਲ ਨਹੀਂ। ਹੁਣ ਤੁਹਾਨੂੰ ਕਹਿਦਾ ਵੀ ਹੁਣ ਨਹੀਂ ਹੁੰਦਾ ਤੁਹਾਡੇ ਨਾਲ, ਬਸ ਫਿਰ ਕੇ ਦੱਸੋ ਲੈ।
ਮੈਂ ਕੋਈ ਰੱਖ ਉੱਥੇ।
ਤੁਸੀਂ ਦੱਸੋ, ਕੰਮ ਛੱਡ ਕੇ ਸਾਰਾ ਦਿਨ ਪਾਰਟੀ ਦੇ ਪਿੱਛੇ ਕੁੱਤੇ ਵਾਂਗੂ ਫਿਰੀ ਜਾਂਦੇ ਯਾਰ।
ਨਹੀਂ ਨਹੀਂ, ਉਹ ਤਾਂ ਹੈ ਹੀ ਹੈ ਜੀ, ਉਹ ਤਾਂ ਹੁਣ ਨਹੀਂ
ਉਹ ਯਾਰ ਸਾਲਾ ਜੇ ਅਸੀਂ ਲੜਾਈ ਕਰਾ ਕੇ ਕੰਮ ਕਰਾਉਣਾ ਹੈ, ਫਿਰ ਤਾਂ ਲਾਹਨਤ ਸਾਡੇ ਤੇ ਵੀ ਹੈ, ਪਾਰਟੀ ਤੇ ਵੀ ਹੈ।
ਨਹੀਂ ਨਹੀਂ ਨਹੀਂ, ਆਪਾਂ ਕਾਹਤੋਂ ਲੜਨਾ ਦੱਸੋ ਜੀ, ਆਪਣਾ ਕਿਹੜਾ ਕੋਈ ਹੋਰ।
ਨਹੀਂ ਤਾਂ ਹੀ ਨਹੀਂ, ਅਸੀਂ ਤੁਹਾਡੇ ਨਾਲ ਨਹੀਂ, ਅਸੀਂ ਪਾਰਟੀ ਨਾਲ ਵੀ ਲੜ ਕੇ ਆਏ ਹਾਂ। ਪੁੱਛੋ ਮੰਤਰੀ ਸਾਹਿਬ ਨਾਲ,
ਅੱਜ ਸਵੇਰੇ ਸਾਡੀ ਕਾਲ ਕਾਲ ਹੋਈ ਆ ਜੀ।
ਖੜਕਾ ਕੇ ਆਇਆ, ਅੱਜ ਮੈਂ ਵੀ ਠੋਕੂੰਗਾ ਜਾ ਕੇ ਅੱਜ।
ਹਾਂ, ਮੰਤਰੀ ਨਾਲ ਗੱਲ ਕਰਕੇ ਸਾਰੀ ਕਰਕੇ ਆਏ ਆ
ਅਸੀਂ ਮੰਤਰੀ ਨਾਲ ਗੱਲ ਕਰਕੇ ਜੀ ਸਾਰੀ ਵੀ ਭਾਈ ਇਹ ਫਿਰ ਅਸੀਂ ਜਲੂਸ
ਸਾਰੀ ਪ੍ਰੋਬਲਮ ਮੇਰੀ ਮੰਤਰੀ ਰਵਜੋਤ ਨਾਲ ਸੀ।
ਜੀ।
ਸਾਡੇ ਕਰਕੇ ਬੰਦੇ ਆ ਯਾਰ ਸਾਰੇ ਬੈਠੇ ਉੱਤੇ ਚੇਅਰਾਂ ਤੇ,
ਅੱਜ ਸਾਰੇ ਜ਼ਿਲ੍ਹੇ ਪ੍ਰਧਾਨਾਂ ਦੀ ਕਾਲ ਕਾਲ ਉੱਪਰ ਤੱਕ ਹੋਈ ਹੈ ਜੀ।
ਹਾਰਮ ਨੇ
ਹੋਰ ਕਿਤੇ ਪ੍ਰੋਬਲਮ ਨਹੀਂ ਆਉਂਦੀ, ਸਿਰਫ ਤੇ ਸਿਰਫ ਖਰੜ ਦਾ ਹੀ ਕਲੇਸ਼ ਹੈ।
ਮੈਂ ਕੰਮ ਪਰ ਦੱਸ, ਛੇਤੀ ਦੱਸ।
ਕੋਈ ਨਹੀਂ ਤੁਹਾਨੂੰ ਪ੍ਰੋਬਲਮ ਜੀ,
ਪਤਾ ਨਹੀਂ ਕਿਹੜਾ ਬੰਦਾ ਇਹਨਾਂ ਨੂੰ ਰੋਕਦਾ ਹੈਗਾ,
ਹਾਂ ਹਾਂ, ਮੈਂ ਕੰਮ ਤੇ ਦੱਸ।
ਕੋਈ ਨਹੀਂ ਪ੍ਰੋਬਲਮ
ਕੀ ਹੈਗਾ ਇਹ।
ਹਾਂ ਹਾਂ, ਦੱਸ।
ਆਉਂਦੀ ਜੇ ਕੋਈ ਤੁਹਾਨੂੰ ਇਸ਼ੂ ਨਹੀਂ ਆਉਂਦਾ ਹੈਗਾ ਕੋਈ ਵੀ।
ਮੇਰੇ ਖਿਆਲ ਚ ਅੱਧਾ ਪਰਸੈਂਟ ਤੋਂ ਵੀ ਘੱਟ ਕੰਮ ਹੁੰਦੇ ਸਾਡੇ ਯਾਰ, ਕਦੇ ਡੀਲ ਹੋਣਾ ਪਵੇ।
ਨਾ ਆ ਕੇ ਮਿਲਾਂ ਸ਼ਾਮ ਨੂੰ ਤੈਨੂੰ ਮੈਂ।
ਜੋ ਮਰਜ਼ੀ ਦੱਸੋ ਜੀ, ਕੋਈ ਗੱਲ ਨਹੀਂ ਜੀ, ਜਦ ਮਰਜ਼ੀ ਦੱਸੋ, ਕੋਈ ਉਹ ਨਹੀਂ।
ਮੈਂ ਤਾਂ ਗੁਰਪ੍ਰੀਤ ਇੱਕ ਵਾਰ ਆਇਆ ਸੀ ਇੱਥੇ ਜਦੋਂ ਸਰਕਾਰ ਬਣੀ ਹੈ, ਜਦੋਂ ਸਿਸਟਮ ਦੇਖਿਆ ਮੈਂ ਕਿਹਾ ਰਹਿਣ ਦੇ ਯਾਰ, ਆਪਾਂ ਨਿਬੇੜ ਕੇ ਆਪਣਾ ਦੇ ਕੇ ਤੇ ਬੱਕਰਾ ਲਿਆ,
ਅਸੀਂ ਤਾਂ ਯਾਰ ਅਸੀਂ ਕਿਸੇ ਦੇ ਕੰਮ 'ਚ ਦਖਲਅੰਦਾਜ਼ੀ ਨਹੀਂ ਕਰਦੇ, ਜੋ ਕਰਨਾ ਕਰੋ ਯਾਰ ਬਈ, ਸਾਡਾ ਤਾਂ ਕਰ ਦੋ।
ਉਹ ਵੀ ਜੈਨੂਅਨ।
ਪਿਛਲੀ ਵਾਰ ਉਹ ਦੂਜਾ ਸੀਗਾ ਮਨਵੀਰ, ਠੀਕ ਹੈ, ਦੋ ਪੰਜ ਫਾਈਲਾਂ ਜਿਹਨੂੰ ਨੂੰ ਕਹਿੰਦਾ ਹੁਣੇ ਕੱਢ ਦਨੇ, ਸ਼ਾਮ ਨੂੰ ਆਬਜੈਕਸ਼ਨ ਲਾ ਤੇ ਤੇਰੀ ਏਸੀ ਕੀ ਤੈਸੀ, ਤੇ ਰਾਤ ਨੂੰ ਕੱਢ ਕੇ ਗਿਆ ਰਾਤ 12 ਵਜੇ ਆ ਕੇ, 12:30 ਵਜੇ। ਸਾਲਾ ਮਜ਼ਾਕ ਹੀ ਸਮਝ ਲਿਆ। ਆਰਾਮ ਨਾਲ। ਅਸਲ 'ਚ ਪਤਾ ਕੀ ਸੀ ਰੌਲਾ, ਕੀ ਸੀ? ਅਕਾਲੀ ਕਾਂਗਰਸੀ ਹੁੰਦੇ ਸੀ ਨਾ, ਉਹ ਜਲੂਸ ਕੱਢਦੇ ਸੀ ਅਫਸਰਾਂ ਦਾ, ਛਿੱਤਰ ਮਾਰਦੇ ਸੀ, ਨਾਲੇ ਕਰਾਉਂਦੇ ਸੀ ਕੰਮ।
ਨਹੀਂ, ਉਹਨਾਂ ਨੂੰ ਇਹ ਸੀ ਨਾ, ਜਿਹਨਾਂ ਨੂੰ ਇਹ ਲੱਗਦਾ ਵੀ ਸ਼ਾਇਦ ਵੈਸੇ ਹੀ ਆਂਦੇ,
ਹੁਣ ਪ੍ਰੋਬਲਮ ਇੱਥੇ ਇਹ ਹੈ ਵੀ ਸਾਡੇ ਵਾਲੇ ਸਾਡੇ ਵਿਚਾਰੇ ਨੂੰ ਸਮਝ ਹੈ ਨਹੀਂ। ਅਸੀਂ ਫੇਰ ਕਹੀਏ ਨਹੀਂ ਯਾਰ ਚੱਲ ਕੋਈ ਗੱਲ ਨਹੀਂ, ਚੱਲ ਕੋਈ ਗੱਲ ਨਹੀਂ।
ਸਮਝ ਹੈ ਨਹੀਂ। ਸਾਡੇ ਉੱਪਰ ਵਾਲਿਆਂ ਨੂੰ ਵੀ ਸਮਝ ਨਹੀਂ ਹੈ ਜੀ, ਉਹ ਵੀ ਨਹੀਂ ਉਦਾਂ ਉਹ ਕਰਦੇ ਹੈਗੇ। ਅਸੀਂ ਵੀ ਕਹਿ ਦਿੰਦੇ ਵੀ ਚਲੋ ਸਰਦਾ ਕਰ ਲਓ, ਸਰਦਾ ਕਰ ਲਓ।
ਵੀ ਪੈਸੇ ਦੇ ਕੇ ਲੱਗਿਆ ਸੀ, ਪੈਸੇ ਰਿਕਵਰ ਕਰਨੇ ਆ, ਠੀਕ ਹੈ ਨਾ?
ਉਹ ਯਾਰ ਇਹ ਤਾਂ ਤੁਸੀਂ ਦੇਖੋ, ਇਹ ਤਾਂ ਕਿਸੇ ਦਾ ਜੋ ਮਰਜ਼ੀ, ਕਿਸੇ ਨੂੰ ਕੋਈ ਰੋਕ ਸਕਦੇ ਆ ਕੋਈ?
ਨਹੀਂ ਨਹੀਂ, ਰੋਕ ਨਹੀਂ ਸਕਦੇ। ਤੁਹਾਡੇ ਜਿਹੜੇ ਕੰਮ ਹੈ ਨਾ, ਉਹ ਨਾ ਚੱਕਣੇ, ਕੰਮ ਨਾ ਕਰਨੇ, ਇਹ ਉਧਰ ਨੂੰ ਇੰਡੀਕੇਟ ਕਰਦੇ।
ਤੁਸੀਂ ਸਰ ਤੁਸੀਂ ਫੋਨ ਤਾਂ ਚੁੱਕੋ ਜੀ।
ਸਰ ਤੁਸੀਂ ਬਸ ਆਪਣਾ ਕੰਮ ਦੱਸੋ ਕਿ ਆਏ ਜੀ ਬਸ ਫਿਰ ਕੋਈ ਐਵੇਂ
ਮੈਂ ਕਹਿੰਦਾ ਮੈਂ ਕੰਮ ਵਾਲੀ ਤਾਂ ਗੱਲ ਅਲੱਗ ਹੈਗੀ ਹੈ, ਮੈਂ ਛੱਡ ਦੋ, ਕੰਮ ਤਾਂ ਜਿਹੜਾ ਮੈਂ ਕਰਨਾ ਉਹ ਤਾਂ ਕਰੂੰਗਾ ਹੀ ਕਰੂੰਗਾ ਅਸੀਂ। ਤੁਸੀਂ ਮੈਨੂੰ ਪਹਿਲਾਂ ਇਸ ਗੱਲ ਦਾ ਸੈਟੀਸਫਾਈ ਕਰੋ ਮੈਨੂੰ ਵੀ ਤੁਹਾਨੂੰ ਮਤਲਬ aam aadmi party ਦੀ ਕੋਈ ਕਦਰ ਹੈ, ਤੁਹਾਨੂੰ ਇੰਨਾ ਕੁ ਪਤਾ ਵੀ ਹਾਲਾਤ ਕੀ ਨੇ ਖਰੜ ਦੇ?
ਬਿਲਕੁਲ ਹੈ ਜੀ। ਸਾਡੇ ਕੋਲ ਆਮ ਆਦਮੀ, ਤੁਸੀਂ ਫਿਰ ਪ੍ਰਧਾਨ, ਅਸੀਂ ਸਾਰਿਆਂ ਦੀ ਕਦਰ ਕਰਦੇ ਹਾਂ, ਜਿੰਨੇ ਵੀ ਬੰਦੇ ਨੇ ਸਭ ਦੀ ਕਦਰ ਕਰਦੇ ਹਾਂ।
ਨਾ ਬਈ ਸਾਹਿਬ, ਮੇਰੀ ਤਾਂ ਕਰੀ ਨਹੀਂ, ਤੁਸੀਂ ਦੱਸੋ ਕੀ ਕਰਨਾ, ਮੇਰਾ ਫੋਨ ਨਹੀਂ ਚੱਕਦੇ ਯਾਰ।
ਉਹ ਨਹੀਂ ਨਹੀਂ ਨਹੀਂ, ਚਲੋ ਹੁਣ ਤੁਸੀਂ ਆਏ ਨਾ, ਦੱਸੋ ਕਿਆ ਹੈ, ਪਹਿਲਾਂ ਚਾਹ ਪਿਲਾਈ ਆਪ ਤੁਸੀਂ ਦੱਸੋ ਕਿਆ ਹੈ ਤੁਹਾਡਾ ਕੰਮ, ਦੱਸੋ।
ਬਾਈ ਜੀ, ਮੇਰੀ ਇੱਕ ਗੱਲ ਸੁਣੋ, ਮੈਂ ਤੁਹਾਨੂੰ 10-15 ਵਾਰ ਜਿਹੜਾ ਹੈਗਾ, ਮੈਂ ਕੰਮ ਦੀ ਤਾਂ ਬਾਈ ਬਾਅਦ 'ਚ ਗੱਲ ਕਰੂੰਗਾ, ਕੰਮ ਤਾਂ ਜਿਹੜਾ ਕਰਨਾ ਸੀ ਕਰਨਾ ਹੀ ਕਰਨਾ।
ਬਾਈ 10 ਮਿੰਟ ਚ ਕਰਦਾ ਜੀ, 10 ਮਿੰਟ ਚ ਕਰਦਾ ਬਾਈ।
ਤੁਹਾਨੂੰ ਪਤਾ ਇੱਕ ਬਿਲਡਰ ਜਿਹੜਾ ਹੈਗਾ ਵਿਚਾਰਾ, ਕਿੰਨੇ ਐਫਰਟਸ ਲਾ ਕੇ, ਕਿੰਨੀਆਂ ਮੁਸ਼ਕਲਾਂ ਨਾਲ ਪੇਮੈਂਟਾਂ ਇਕੱਠੀਆਂ ਕਰਕੇ ਕਰਦੇ ਨੇ।
ਸਰ, ਇਹ
ਖਰੜ ਦੇ ਵਿੱਚ ਬਿਲਡਰਾਂ ਦਾ ਜਲੂਸ ਕੱਢ ਕੇ ਰੱਖਤਾ
ਰੁਕਿਆ ਹੋਇਆ ਕੰਮ, ਪਿਛਲਾ ਰੁਕਿਆ ਹੈ। ਪਹਿਲਾਂ ਕੋਈ ਕੋਰਟ ਦਾ ਆਰਡਰ ਸੀਗਾ, ਉਹਦੇ ਕਰਕੇ ਰੁਕਿਆ ਹੋਇਆ।
ਯਾਰ। ਸਾਰਾ ਕੁਝ ਹੀ ਕੋਰਟ ਥੋੜਾ ਨਾ ਹੁੰਦਾ ਯਾਰ।
ਦੇਖੋ, ਹੁਣ ਸਾਡੀ ਸਟ੍ਰਾਈਕ ਚੱਲ ਰਹੀ ਹੈ ਇੱਥੇ।
ਜੇ ਕੋਈ ਸਾਡੇ ਵਰਗਾ ਭਰਾ, ਕੋਈ aam aadmi party ਦਾ ਕੋਈ ਬੰਦਾ ਕੰਮ ਲੈ ਕੇ ਬਿਲਡਰ ਦਾ ਆਉਂਦਾ, ਉਹਨੂੰ ਰੋਕ ਕੇ ਬਿਲਡਰ ਦੀ ਚੂੜੀ ਟਾਈਟ ਕਰ ਦਿੰਦੇ, ਤੂੰ ਉੱਥੋਂ ਹੀ ਕਰਾ ਲੈ ਬਸ।
ਨਹੀਂ ਨਹੀਂ, ਉਹ ਨਹੀਂ ਨਹੀਂ, ਅਸੀਂ ਇਸ ਤਰ੍ਹਾਂ ਦਾ ਕੋਈ, ਦੇਖੋ ਮੇਰੀ ਆਈਡੀ ਹੈ ਨਹੀਂ।
ਜਾਂ ਦੂਜੀ ਗੱਲ ਕੀ ਹੈ, ਜਾਂ ਫਿਰ ਆਬਜੈਕਸ਼ਨ,
ਨਹੀਂ ਨਹੀਂ,
ਆਪਾਂ ਖਰੜ
ਜਾਂ ਆਬਜੈਕਸ਼ਨ ਲਾ ਲਓ, ਤਾਂ ਬੰਦਾ ਆਪੇ ਖੱਪੀ ਜਾਊਗਾ।
ਖਰੜ ਨੂੰ ਚੱਲ ਕੇ ਆਪਾਂ ਡੇਰਾ ਬਸੀ, ਮੋਹਾਲੀ, ਰੋਪੜ ਕਿਤੇ ਜਾਂਦੇ, ਇੱਕ ਮਿੰਟ 'ਚ ਕੰਮ ਹੋ ਜਾਂਦਾ, ਮੋਰਿੰਡੇ ਜਾਂਦੇ, ਪਰ ਖਰੜ ਸਾਨੂੰ ਬੜੀ ਦਿੱਕਤ ਆਉਂਦੀ
ਇਸ ਤਰ੍ਹਾਂ ਦਾ ਕੋਈ ਨਹੀਂ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਜੀ। ਤੁਸੀਂ ਕੋਈ ਗੱਲ ਨਹੀਂ, ਤੁਸੀਂ ਦੱਸੋ
ਬਾਈ ਜੀ, ਸਾਨੂੰ ਕੋਈ ਪ੍ਰੋਬਲਮ ਆਉਂਦੀ ਨਹੀਂ ਯਾਰ।
ਹਾਂਜੀ।
ਬਾਈ, ਦੱਸੋ ਕਿਆ ਕਰਨਾ।
ਖਰੜ ਦੇ ਵਿੱਚ ਸਾਡਾ ਜਲੂਸ ਕਢਾਇਆ ਪਿਆ ਨਾ ਅਫਸਰਾਂ ਨੇ ਯਾਰ, 13ਵਾਂ ਈਓ ਲੱਗ ਗਿਆ ਯਾਰ।
ਦੇਖੋ ਕੋਈ ਉਹ ਮੈਂ ਤਾਂ ਜੀ ਹੁਣ ਆਇਆ, 10 ਦਿਨ ਹੋਏ ਨੇ।
ਮਤਲਬ ਮੈਂ ਤਾਂ ਕਹਿੰਦਾ ਯਾਰ ਕਮਾਲ ਹੀ ਕਰਤੀ ਯਾਰ।
ਮੈਂ ਤਾਂ ਮੈਨੂੰ ਕਿਹਾ, ਮੈਂ ਤਾਂ 10 ਦਿਨਾਂ ਪਹਿਲਾਂ ਆਇਆ, ਮੈਂ ਕਿਤੇ ਜ਼ਿਆਦਾ ਪੈ ਗਿਆ।
ਪਹਿਲਾਂ ਵੀ ਤਾਂ ਲਾ ਕੇ ਗਏ ਉਰੇ 3 ਮਹੀਨੇ।
ਚਲੋ ਪਹਿਲਾਂ ਤਾਂ 2 ਮਹੀਨੇ 2 ਸਾਲ ਲੰਘ ਗਏ।
ਪਿਛਲੀ ਵਾਰ ਵੀ ਤੁਹਾਨੂੰ ਯਾਦ ਹੋਵੇ, ਮੇਰੇ ਨਾਲ ਵੀ ਥੋੜਾ ਪੰਗਾ ਪਿਆ ਸੀ।
ਨਹੀਂ ਨਹੀਂ ਨਹੀਂ,
ਮੈਂ ਤੁਹਾਨੂੰ ਫਾਈਲਾਂ ਦਿੱਤੀਆਂ ਤੇ ਕਰਨੇ ਨੂੰ ਤੁਸੀਂ ਉਲਟਾ ਸਾਰੇ ਦੇ ਆਬਜੈਕਸ਼ਨ ਲਾਤੇ ਔਰ ਬਾਅਦ 'ਚ ਉਹੀ ਬੰਦਾ ਪੈਸੇ ਦੇ ਕੇ ਕੰਮ ਕਰਾ ਗਿਆ। ਹੁਣ ਉਹ ਬੰਦਾ ਮੇਰੇ ਨਾਲ ਜੁੜ ਜੂ ਕਦੇ ਜ਼ਿੰਦਗੀ 'ਚ?
ਦੇਖੋ
ਕਦੇ ਵੀ ਨਹੀਂ ਜੁੜੂ। ਅਗਲਾ ਕਹੂਗਾ ਜੇ ਪੈਸੇ ਦੇ ਕੇ ਕਰਾਉਣਾ ਫਿਰ ਤੇਰੀ ਕੀ ਲੋੜ ਆ ਵੀ ਮੈਨੂੰ?
ਮੇਰੇ ਨਾਲ
ਤੇਰੀ ਕੀ ਲੋੜ ਹੈ ਵਿੱਚ ਵਿਚੋਲੇ ਵੀ
ਸਰ, ਮੇਰੇ ਨਾਲ ਇਸ ਤਰ੍ਹਾਂ ਦਾ ਕੋਈ ਨਹੀਂ ਹੋਵੇਗਾ।
ਸਾਡੀ ਪਾਰਟੀ ਨਾਲ ਸੀਐਮ ਸਾਹਿਬ ਸਾਡੇ ਬਿਮਾਰ ਹੋਣ ਦੇ ਬਾਵਜੂਦ ਵੀ ਹਸਪਤਾਲ ਤੋਂ ਉਹਨਾਂ ਨੇ ਪੂਰੀ ਸਰਕਾਰ ਚਲਾਈ।
ਜੇ ਕੋਈ ਹੋਏਗਾ ਨਹੀਂ, ਚਲੋ ਉਹ ਤਾਂ ਹੈ ਹੀ, ਠੀਕ ਹੈ ਜੀ, ਚਲੋ ਬਿਲਕੁਲ ਉਹ ਤਾਂ ਹੈ ਹੀ ਹੈ।
ਤੁਸੀਂ ਡੈਡੀਕੇਸ਼ਨ ਦੇਖੋ। ਹੜ੍ਹ ਆਏ ਆ, ਸਾਕਸ਼ੀ ਮੈਡਮ ਜਿਹੜੇ ਹੈਗੇ ਨੇ, ਤੁਸੀਂ ਦੇਖੋ ਕਿੰਨਾ ਕੰਮ ਕਰਿਆ ਉਹਨਾਂ ਨੇ ਵਿਚਾਰੇ ਨੇ ਗਰਾਊਂਡ ਤੇ ਉਤਰ ਕੇ।
ਜੀ ਬਿਲਕੁਲ।
ਹਿਮਾਂਸ਼ੂ ਜੈਨ ਜੀ ਨੇ ਕਿੰਨਾ ਕੰਮ ਕਰਿਆ।
ਜੈਨ ਨੇ ਕਰਿਆ।
ਕਿੰਨੇ ਹੀ ਵਧੀਆ ਵਧੀਆ ਅਫਸਰ ਨੇ ਯਾਰ, ਉਹ ਤਾਂ ਕਦੇ ਨਹੀਂ ਕਹਿੰਦੇ ਹੈ।
ਨਹੀਂ ਠੀਕ ਹੈ ਜੀ, ਹੜ੍ਹਾਂ ਦੇ ਵਿੱਚ ਤਾਂ ਸਾਡੀ ਦੇਖੋ, ਅਸੀਂ ਨਹੀਂ ਕਰਿਆ, 10 ਦਿਨ ਲਾਏ।
ਈਓ ਸਾਹਿਬ, ਮੇਰੀ ਗੱਲ ਸੁਣ ਲਓ ਇੱਕ, ਮੈਂ ਤੁਹਾਨੂੰ ਇਹ ਆਖਰੀ ਵਾਰ ਸਮਝਾ ਰਿਹਾ, ਮੇਰਾ ਫੋਨ ਜੇ ਅੱਜ ਤੋਂ ਬਾਅਦ ਮਿਸ ਹੋ ਗਿਆ ਤਾਂ ਤੁਸੀਂ ਜ਼ਿੰਮੇਵਾਰ।
ਦੇਖੋ 10 ਦਿਨ ਕਿੰਨਾ ਮਸਲਾ ਸੀ ਉਰੇ।
ਕੰਮ ਕੁਮ ਦੀ ਤਾਂ ਖਾਧੀ ਖੜੀ, ਕੰਮ ਕੁਮ ਤਾਂ ਮੈਂ ਬਾਅਦ 'ਚ ਦੇਖ ਲੂੰਗਾ ਆਪਣੇ ਕੰਮ ਜੋ ਕਰਾਉਣਾ ਮੈਂ ਕਰਾ ਲੂੰਗਾ, ਕੋਈ ਗੱਲ ਨਹੀਂ।
ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਜੀ, ਕੋਈ ਗੱਲ ਨਹੀਂ। ਦੇਖੋ ਕਈ ਵਾਰ ਇਹ ਹੁੰਦੀ ਹੈ ਵੀ ਮੀਟਿੰਗ ਹੋ ਜਾਂਦੀ ਹੈ ਜਾਂ ਕੁਛ ਹੋਰ ਹੁੰਦਾ ਹੈ ਜਾਂ
ਤੁਸੀਂ ਯਾਰ ਮਜ਼ਾਕ ਸਮਝ ਲਿਆ ਯਾਰ? ਤੁਸੀਂ ਜ਼ਿਲ੍ਹਾ ਪ੍ਰਧਾਨ ਨੂੰ ਯਾਰ ਜਲੀਲ ਕਰਨ ਲੱਗੇ ਹੋ ਯਾਰ, ਖੇਡ ਬਣਾ ਲਈ ਤੁਸੀਂ।
ਉਹ ਯਾਰ ਇਹ ਦੇਖੋ ਸਰ, ਤੁਸੀਂ ਐਵੇਂ ਨਹੀਂ ਨਾ।